ਛੇਵੇਂ ਪਾਤਸ਼ਾਹ ਤੱਕ ਬਾਬਾ ਸ਼੍ਰੀ ਚੰਦ ਜਿਹੜੇ ਉਦਾਸੀ ਮਤ ਦਾ ਪ੍ਰਚਾਰ ਕਰਦੇ ਰਹੇ।
ਹੂੰ ਹੂੰ ਜੀ ਜੀ।
ਗੱਲ ਤੁਹਾਡੀ ਸਮਝ ਆਉਂਦੀ ਹੈ ਨਾ?
ਜੀ ਜੀ, ਬਿਲਕੁਲ ਬਿਲਕੁਲ।
ਲੇਕਿਨ ਜਦੋਂ ਹਰਗੋਬਿੰਦ ਪਾਤਸ਼ਾਹ ਦੇ ਕੋਲ ਮਿਲਦੇ ਆ, ਇਹ ਤੇੜ ਇਹੀ ਸੀ ਕਿ ਬਾਬਾ ਸ਼੍ਰੀ ਚੰਦ ਨੇ ਸਿੱਖ ਧਰਮ ਦੀ ਬਜਾਏ ਉਦਾਸੀ ਮਤ ਜਿਹੜਾ ਉਹ ਆਪਣਾ ਚਲਾਇਆ, ਉਹਨਾਂ ਨੇ ਸਿੱਖੀ ਨੂੰ ਨਹੀਂ ਮੰਨਿਆ।
ਹੂੰ ਜੀ ਜੀ। ਹੂੰ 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 ਬਿਲਕੁਲ। ਜੀ ਜੀ।
ਲੇਕਿਨ ਛੇਵੇਂ ਪਾਤਸ਼ਾਹ ਤੱਕ ਆ ਕੇ ਜਦੋਂ ਮਿਲਦੇ ਆ ਤੇ ਉਹਨਾਂ ਨੂੰ ਸਾਰੇ ਗੁਰੂ ਸਾਹਿਬਾਨ ਦੀ ਪ੍ਰਤਿਭਾ ਦਾ ਜਦੋਂ ਪਤਾ ਲੱਗਾ ਤੇ ਉਹ ਤੇੜ ਮਿਟੀ ਉਦਾਸੀ ਵਾਲੀ, ਵੀ ਉਹਨਾਂ ਨੇ ਉਦਾਸੀ ਪੁਣਾ ਛੱਡ ਕੇ ਬਾਬਾ ਗੁਰਦਿੱਤਾ ਜੀ ਨੂੰ ਆਪਣੇ ਜਿੰਨੇ ਉਹਨਾਂ ਦੇ ਸਥਾਨ ਸੀ, ਜਿਨ੍ਹਾਂ ਨੂੰ ਧੂਣੀਆਂ ਕਿਹਾ ਗਿਆ, ਉਹ ਧੂਣੇ ਜਿਹੜੇ ਅੱਗ ਵਾਲੇ ਨਹੀਂ, ਧੂਣੀ ਸਹੀ ਮਾਇਨਿਆਂ 'ਚ ਮਸ਼ਾਲ ਜਗਾਉਣੀ ਹੁੰਦੀ ਹੈ।
ਹੂੰ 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 ਜੀ। ਹੂੰ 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 ਜੀ।
ਉਹਨਾਂ ਨੇ ਸਪਸ਼ਟ ਕਹਿ ਦਿੱਤਾ ਬਾਬਾ ਗੁਰਦਿੱਤਾ ਜੀ ਨੂੰ ਵੀ ਤੁਸੀਂ ਹੁਣ ਸਾਡੇ ਸਥਾਨਾਂ 'ਤੇ ਵੀ ਸਿੱਖੀ ਦਾ ਪ੍ਰਚਾਰ ਕਰਨਾ,
ਮਤਲਬ ਸਾਡੇ ਧੂਣਿਆਂ 'ਤੇ ਵੀ ਹੁਣ ਸਿੱਖੀ ਦਾ ਹੀ ਪ੍ਰਚਾਰ ਹੋਵੇਗਾ।
ਸਿੱਖੀ ਦਾ ਹੀ ਪ੍ਰਚਾਰ ਹੋਊ।
ਹੂੰ
ਔਰ ਉਹਦੇ 'ਚ ਜਿਹੜੀ ਆਹ ਤੁਸੀਂ ਇਹ ਸਵਾਲ ਤੁਹਾਡਾ ਨਿਬੜ ਗਿਆ ਨਾ, ਜਿਹੜੀ ਐਗਜ਼ੈਕਟ ਲਫ਼ਜ਼ ਮੈਂ ਤਾਂ ਇਹ ਪੜ੍ਹਨ ਲੱਗਾ ਕਿ ਇਹ ਬਹੁਤ ਜ਼ਰੂਰੀ ਹੈ ਕਿ ਗੱਲੀਂ ਬਾਤੀਂ ਗੱਲ ਨਹੀਂ ਹੋਈ ਹੈ।
ਜੀ। ਜ਼ਰੂਰ ਜ਼ਰੂਰ। ਹੂੰ ਹੂੰ ਇਹ ਇਤਿਹਾਸਕ ਹਵਾਲਾ ਹੈ, ਰੈਫਰੈਂਸ ਮੌਜੂਦ ਹੈ ਜੀ।
ਹਾਂ, ਇਹ ਗੱਲੀਂ ਬਾਤੀਂ ਗੱਲ ਨਹੀਂ ਹੋਈ।
ਹੂੰ
ਉਹ ਕਹਿੰਦੇ ਆ ਵੀ ਜਦੋਂ ਉਹਨਾਂ ਨੇ ਬਾਬਾ ਗੁਰਦਿੱਤਾ ਨੂੰ ਕਿਹਾ ਤੇ ਬਾਬਾ ਸ਼੍ਰੀ ਚੰਦ ਨੇ ਆਪਣੀ ਸਿਰ ਓੜ੍ਹਨੀ ਉਤਾਰ ਕੇ ਬਾਬਾ ਜੀ ਦੇ ਸਿਰ 'ਤੇ ਰੱਖ ਕੇ ਕਿਹਾ ਕਿ ਅਸੀਂ ਆਪਣਾ 100 ਸਾਲ ਦਾ ਕਮਾਇਆ ਤਪ ਇਹਨਾਂ ਨੂੰ ਬਖਸ਼ਦੇ ਹਾਂ। guru nanak ਦੀ ਗੁਰਿਆਈ ਤਾਂ ਅੱਗੇ ਹੀ ਆਪ ਪਾਸ ਸੀ, ਸਾਡੇ ਕੋਲ ਸਿਰਫ ਫਕੀਰੀ ਸੀ, ਉਹ ਵੀ ਅਸੀਂ ਗੁਰੂ ਘਰ ਨੂੰ ਸੌਂਪਦੇ ਹਾਂ।
ਹੂੰ ਹੂੰ ਜੀ
ਇੱਥੋਂ ਉਹਨਾਂ ਨੇ ਆਪਣੇ ਆਪ ਨੂੰ ਸਿੱਖ ਲਹਿਰ ਦੇ ਨਾਲ ਮਰਜ ਕੀਤਾ।
ਜੀ।
ਤੇ ਗਾਂਹ ਬਾਬਾ ਗੁਰਦਿੱਤਾ ਜੀ ਦੇ ਪ੍ਰਚਾਰ ਲਈ ਫਿਰ ਜਿਹੜੇ ਉਹਨਾਂ ਦੇ ਸਥਾਨ ਸੀ, ਉਹਨਾਂ ਦੇ ਬਾਬਾ ਅਲਮਸਤ, ਬਾਬਾ ਫੂਲ, ਬਾਬਾ ਗੋਂਦਾ, ਬਾਲੂ ਹਸਨਾ, ਇਹਨਾਂ ਸਾਰਿਆਂ ਨੇ ਵੀ ਫੇਰ ਜਿਹੜਾ ਸਿੱਖੀ ਵਾਲਾ ਬਾਣਾ ਪਾਇਆ, ਪਹਿਲਾਂ ਉਦਾਸੀਆਂ ਵਾਲਾ ਸੀ, ਸਿੱਖੀ ਧਾਰਨ ਕਰ ਲਈ ਤੇ ਬਾਬਾ ਗੁਰਦਿੱਤਾ ਜੀ ਦੇ ਨਾਲ ਇਹਨਾਂ ਸਾਰਿਆਂ ਨੇ ਪ੍ਰਚਾਰ ਵੀ ਸਿੱਖੀ ਦਾ ਕੀਤਾ।
ਹੂੰ ਹੂੰ ਮਤਲਬ ਸਿੱਖੀ ਧਾਰਨ ਕਰ ਲਈ ਆਪਾਂ ਕਹਿ ਦਈਏ। ਜੀ। ਹੂੰ।